ਜੀ।
ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਉੱਤੇ ਪੰਜਾਬ ਦੇ ਤੇ ਹਰਿਆਣਾ ਦੇ ਸਾਰਿਆਂ ਜ਼ਿਲ੍ਹਿਆਂ 'ਚ ਜਿਹੜੇ ਬਣਨੇ ਨੇ ਓਲਡ ਏਜ ਹੋਮ ਪੰਜਾਬ, ਔਰ ਇਹ ਸਮੇਂ ਸਰਕਾਰ ਦੀ ਜ਼ਿੰਮੇਵਾਰੀ ਸੀ, ਸਰਕਾਰ ਨੇ ਅਣਗਹਿਲੀ ਵਰਤ ਰਹੀ ਸੀ, ਪਰ ਮੈਂ ਆਪਣੀ ਜ਼ਿੰਮੇਵਾਰੀ ਸਮਝੀ, ਇਹਦੇ ਖਿਲਾਫ ਹਾਈ ਕੋਰਟ ਗਿਆ।
ਹੂੰ ਹੂੰ ਜੀ।
ਕਿਸੇ ਦਾ ਜੇ ਬੀਵੀ ਮਰ ਗਈ, ਕਿਸੇ ਦਾ ਮੈਂ ਹਸਬੈਂਡ ਮਰ ਗਿਆ, ਉਹ ਵਿਚਾਰੇ ਵਿਡੋ ਵੀ ਨੇ, ਉਹ ਉਹੋ ਜਿਹੇ ਕੇਸਾਂ 'ਚ ਉੱਥੇ ਬੱਚੇ ਜਿਹੜੇ ਜਾਣਗੇ।
ਜੀ।
ਹਾਈ ਕੋਰਟ ਚਾਰ ਸਾਢੇ ਚਾਰ ਸਾਲ ਮੈਂ ਇੱਥੇ ਲੜਾਈ ਲੜੀ, ਉਹ ਧੰਨਵਾਦ ਆ ਹਾਈ ਕੋਰਟ ਦਾ, ਚੀਫ ਜਸਟਿਸ ਸਾਹਿਬ ਦਾ, ਉਹਨਾਂ ਬੜੀਆਂ ਸਖਤ ਹਦਾਇਤਾਂ ਕੀਤੀਆਂ।
ਹੂੰ ਨਾਲ ਯਾਨੀ ਤੁਹਾਡੇ ਵੱਲੋਂ ਜਿਹੜਾ ਇਹ ਉਪਰਾਲਾ ਹੈ ਉਹ ਸਾਰੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਰ ਰਹੇ ਹੋ।
ਪੂਰੇ ਪੰਜਾਬ ਵਿੱਚ। ਜਿੱਥੇ ਕਿਤੇ ਮੈਨੂੰ ਕੋਈ ਮੌਕਾ ਮਿਲਦਾ ਮੋਹਾਲੀ ਦੇ ਲੋਕਾਂ ਦੀ ਸੇਵਾ ਕਰਨ ਦੀ, ਉਹ ਮੈਂ ਕੋਸ਼ਿਸ਼ ਕਰਦਾ ਕਰਦਾ ਔਰ ਪਾਰਟੀ 'ਚ ਮੈਨੂੰ ਬੜਾ ਮਾਣ ਸਤਿਕਾਰ ਜਿਹੜਾ ਉਹ ਮਿਲਦਾ। ਲੋਕ
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ sonu jhnsla ਔਰ ਅੱਜ ਅਸੀਂ ਇੱਕ ਇਦਾਂ ਦੀ ਸ਼ਖਸੀਅਤ ਦੇ ਨਾਲ ਮਿਲਾਣ ਜਾ ਰਹੇ ਹਾਂ ਤੁਹਾਨੂੰ ਜਿਨ੍ਹਾਂ ਨੇ ਮੋਹਾਲੀ ਕਸਬੇ ਦੇ ਵਿੱਚ ਤਾਂ ਕੀ ਪੂਰੇ ਪੰਜਾਬ ਦੇ ਵਿੱਚ ਆਪਣਾ ਨਾਮ ਜਮਾਇਆ ਹੋਇਆ। ਜਿੱਦਾਂ ਆਪੇ ਦੀ ਜੇ ਗੱਲ ਕਰੀਏ, ਬਹੁਤ ਸਾਰੇ ਲੋਕਾਂ ਦੀ ਸੇਵਾ ਕਰਦੇ ਨੇ। ਹਰ ਪੱਖੋਂ ਉਹਨਾਂ ਨੂੰ ਇਦਾਂ ਲੱਗਦਾ ਹੈ ਕਿ ਅਸੀਂ ਮਨੁੱਖਤਾ ਦੀ ਸੇਵਾ ਕਰੀਏ। ਕਾਂਗਰਸ ਪਾਰਟੀ ਦੇ ਲੀਡਰ ਨੇ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਡਿਪਟੀ ਮੇਅਰ ਕੁਲਜੀਤ ਬੇਦੀ ਜੀ ਸਾਡੇ ਨਾਲ ਨੇ। ਅੱਜ ਉਹਨਾਂ ਨੂੰ ਇੱਕ ਕਾਂਗਰਸ ਵੱਲੋਂ ਇੱਕ ਵੱਡਾ ਅਹੁਦਾ ਵੀ ਦਿੱਤਾ ਗਿਆ। ਸੋ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਰ।
ਧੰਨਵਾਦ ਸਾਰਿਆਂ ਨੂੰ, ਮਿਹਰਬਾਨੀ,
ਪਹਿਲਾਂ ਤਾਂ ਸਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਧੰਨਵਾਦ ਤੁਹਾਨੂੰ ਸਾਰਿਆਂ ਨੂੰ।
ਮੈਂ ਕਿਹਾ ਰਾਜਾ ਵੜਿੰਗ ਜੀ ਵੱਲੋਂ ਇੱਕ ਵੱਡਾ ਅਹੁਦਾ ਦਿੱਤਾ ਗਿਆ। ਮੈਂ ਕਹਾਂਗਾ ਥੋੜਾ ਜਿਹਾ ਆਪਣੀ ਜਾਣਕਾਰੀ ਦੇ ਦਿਓ ਕਿ ਕਿਹੜੇ ਅਹੁਦਾ ਮਿਲਿਆ ਤੇ ਕਿੱਥੋਂ ਮਿਲਿਆ।
ਦੇਖੋ, ਇਹ ਪ੍ਰਧਾਨ ਜੀ ਵੱਲੋਂ ਮੈਨੂੰ ਜਿਹੜਾ ਸਾਡਾ ਕਾਂਗਰਸ ਵੱਲੋਂ ਸੰਗਠਨ ਨਿਰਮਾਣ ਦਾ ਪ੍ਰੋਗਰਾਮ ਚੱਲ ਰਿਹਾ, ਸੰਗਠਨ ਨੂੰ ਦੁਬਾਰਾ ਮਜ਼ਬੂਤ ਕਰਨ ਦਾ ਬੂਥ ਲੈਵਲ ਤੋਂ ਕਾਰਜ ਚੱਲ ਰਿਹਾ, ਉਹਦੇ ਵਿੱਚ ਮੈਨੂੰ ਪਹਿਲਾਂ ਉਹਨਾਂ ਕੋਆਰਡੀਨੇਟਰ ਲਾਇਆ ਸੀ ਬਲਾਚੌਰ 'ਚ, ਉਸ ਤੋਂ ਬਾਅਦ ਹੁਣ ਦੁਬਾਰਾ ਮੈਨੂੰ ਉਸ ਤੋਂ ਬਾਅਦ ਅਬਜ਼ਰਵਰ ਲਾਇਆ ਦੋ ਕੰਸਟੀਚੁਐਂਸੀਆਂ ਦਾ, ਨਵਾਂ ਸ਼ਹਿਰ ਤੇ ਬਲਾਚੌਰ ਦਾ।
ਜੀ। ਜੀ।
ਬੜੀ ਅਹਿਮ ਜ਼ਿੰਮੇਵਾਰੀ ਦਿੱਤੀ ਹੈ ਪ੍ਰਧਾਨ ਜੀ ਨੇ, ਉਹਨਾਂ ਦਾ ਧੰਨਵਾਦ ਆ, ਹਾਈ ਕਮਾਂਡ ਦਾ ਧੰਨਵਾਦ ਆ, ਕਿਉਂਕਿ ਇਹ ਆਰਗੇਨਾਈਜੇਸ਼ਨ ਜਿਹੜੀ ਆ ਸਾਰੀ ਜਿਹੜੀ ਦੋ ਹਜ਼ਾਰ ਸਤਾਈ ਤੋਂ ਵਾਸਤੇ ਉਹਨੂੰ ਬੂਥ ਲੈਵਲ ਤੋਂ ਕਮੇਟੀਆਂ ਤੋਂ ਲੈ ਕੇ ਮੰਡਲ ਕਮੇਟੀਆਂ ਤੋਂ ਲੈ ਕੇ ਜਿਹੜੀਆਂ ਬਲਾਕ ਕਮੇਟੀਆਂ ਬਣਨੀਆਂ, ਉਹ ਸਾਰੀਆਂ ਬਣਾਉਣ ਵਾਸਤੇ ਸਾਡੀ ਜ਼ਿੰਮੇਵਾਰੀ ਦਿੱਤੀ ਹੈ।
ਹੂੰ
ਸਾਨੂੰ ਬਤੌਰ ਅਬਜ਼ਰਵਰ ਜਿਹੜਾ ਉੱਥੇ ਲਾਇਆ ਔਰ ਉਸ ਮੈਂ ਸਮਝਦਾ ਉੱਥੇ ਹੀ ਸਾਰੀ ਲੀਡਰਸ਼ਿਪ ਨੂੰ ਨਾਲ ਲੈ ਕੇ ਗਰਾਊਂਡ 'ਤੇ ਕੰਮ ਕਰਕੇ ਜਿਹੜੇ ਕੰਮ ਵਾਲੇ ਵਰਕਰ ਨੇ, ਉਹਨਾਂ ਜਿਹੜੇ ਬੂਥ ਲੈਵਲ 'ਤੇ ਜਿਹੜੇ ਮਿਹਨਤੀ ਲੋਕ ਹੋਣਗੇ, ਉਹਨਾਂ ਨੂੰ ਉਸ ਕਮੇਟੀਆਂ 'ਚ ਪਾ ਕੇ ਮਾਣ ਸਨਮਾਨ ਦਿੱਤਾ ਜਾਵੇਗਾ ਨਾਲ ਉਹਨਾਂ, ਤਾਂ ਕਿ ਪਾਰਟੀ ਦਾ ਜਿਹੜਾ ਸੁਨੇਹਾ ਵਾ ਉਹ ਬੂਥ ਲੈਵਲ ਤੱਕ ਪਹੁੰਚ ਸਕੇ।
ਹੂੰ ਜੀ
ਉਹਦਾ ਸਾਰਾ ਡਾਟਾ ਇਕੱਠਾ ਕਰਕੇ ਅਸੀਂ ਪੀ ਸੀ ਸੀ ਨੂੰ ਦੇਵਾਂਗੇ, ਪੰਜਾਬ ਪ੍ਰਦੇਸ਼ ਕਾਂਗਰਸ ਦਫ਼ਤਰ ਨੂੰ ਦੇਵਾਂਗੇ, ਇੱਥੋਂ ਹੀ ਉਹ ਏ ਆਈ ਸੀ ਸੀ ਨੂੰ ਜਾਏਗਾ, ਤਾਂ ਕਿ ਉਹਨਾਂ ਵਰਕਰਾਂ ਦਾ, ਉਹਨਾਂ ਬੂਥ ਲੈਵਲ ਵਰਕਰਾਂ ਦਾ ਕੰਟੈਕਟ ਜਿਹੜਾ ਵਾ ਸਿੱਧਾ ਪੰਜਾਬ ਦੇ ਕਾਂਗਰਸ ਦੇ ਦਫ਼ਤਰ ਨਾਲ ਹੋਵੇਗਾ।
ਹੂੰ
ਉਹਨਾਂ ਦੇ ਸਾਰੇ ਨੰਬਰ ਇੱਥੇ ਹੋਣਗੇ, ਰਿਕਾਰਡ ਸਾਰਾ ਹੋਵੇਗਾ।
ਜੀ।
ਉਹਨਾਂ ਨੂੰ ਮਾਣ ਮਹਿਸੂਸ ਹੋਵੇਗਾ ਵੀ ਸਾਨੂੰ ਸਿੱਧਾ ਕਾਂਗਰਸ ਦੇ ਅਸੀਂ ਅਹੁਦੇਦਾਰ ਹਾਂ ਜਾਂ ਕਾਂਗਰਸ ਪਾਰਟੀ ਦੇ ਅਸੀਂ ਸਿਪਾਹੀ ਹਾਂ।
ਅ, ਬੇਦੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਅ, ਤੁ- ਮੈਂ ਤੁਹਾਡੀ ਵੀਡੀਓ ਵੀ ਦੇਖਦਾ, ਅਕਸਰ ਹੀ ਤੁਸੀਂ ਸੋਸ਼ਲ ਵਰਕ ਯਾਨੀ ਕਰਦੇ ਰਹੇ ਹੋ, ਲੋਕਾਂ ਦੀ ਹੈਲਪ ਕਰਦੇ ਰਹਿੰਦੇ ਹੋ। ਅ, ਹੁਣ ਦੇਖਿਆ ਸੀ ਪਿੱਛੇ ਜੇ ਤੁਸੀਂ ਤਪਾ ਗਏ ਹੋਏ ਸੀ, ਜਿਸ ਤਰ੍ਹਾਂ ਬਰਨਾਲੇ ਹਲਕੇ ਦੇ ਵਿੱਚ, ਉੱਥੇ ਵੀ ਤੁਸੀਂ ਜਿਹੜੇ ਬਜ਼ੁਰਗ ਸੀ ਉਹਨਾਂ ਦੇ ਨਾਲ ਕੇਕ ਕੱਟਿਆ, ਯਾਨੀ ਵਧੀਆ ਤੁਹਾਡੀ ਉਹਨਾਂ ਦੇ ਨਾਲ ਯਾਨੀ ਟਿਊਨਿੰਗ ਰਹੀ। ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਕੱਲ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਨੌਜਵਾਨ ਆਪਣੇ ਮਾਪੇ ਨੂੰ ਜਿਸ ਤਰ੍ਹਾਂ ਯਾਨੀ ਬਿਰਧ ਆਸ਼ਰਮ ਦੇ ਵਿੱਚ ਛੱਡਦੇ ਆ, ਪਰ ਤੁਹਾਡਾ ਉੱਥੇ ਪਿਆਰ ਦਿਖਿਆ, ਜਿਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਦੇ ਨਾਲ ਰਹਿ ਕੇ ਕੇਕ ਵੀ ਕੱਟਿਆ, ਕਿਸ ਤਰ੍ਹਾਂ ਦਾ ਰਿਹਾ ਉੱਥੇ ਮਾਹੌਲ?
ਉਹ ਦੇਖੋ ਕਿ ਕਿਉਂਕਿ ਇਹ ਜਿਹੜੇ ਅਮ, ਅਮ, ਤਪੇ ਵਾਲਾ ਬਿਰਧ ਆਸ਼ਰਮ ਆ, ਕਿਉਂਕਿ ਇਹਨਾਂ ਬਿਰਧ ਆਸ਼ਰਮ ਦੀ ਬਣਾਉਣ ਵਾਸਤੇ ਮੇਰਾ ਬਹੁਤ ਵੱਡਾ ਯੋਗਦਾਨ ਆ।
ਜੀ। ਹੂੰ। ਹੂੰ।
ਪਰਮਾਤਮਾ ਦੇ ਆਸ਼ੀਰਵਾਦ ਨਾਲ, ਲੋਕਾਂ ਦੇ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਮੈਂ ਇਹਦੇ ਖਿਲਾਫ ਹਾਈ ਕੋਰਟ 'ਚ ਕੇਸ ਪਾਇਆ ਸੀ।
ਜੀ।
ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਉੱਤੇ ਪੰਜਾਬ ਦੇ ਤੇ ਹਰਿਆਣਾ ਦੇ ਸਾਰਿਆਂ ਜ਼ਿਲ੍ਹਿਆਂ 'ਚ ਜਿਹੜੇ ਬੰਨੇ ਨੇ ਓਲਡ ਏਜ ਹੋਮ, ਪੰਜਾਬ 'ਚੋਂ ਮੇਰੀ ਪਟੀਸ਼ਨ ਤੋਂ ਬਾਅਦ ਪਹਿਲਾ ਜਿਹੜਾ ਉਹ ਬਣ ਕੇ ਤਿਆਰ ਹੋ ਕੇ ਚਾਲੂ ਹੋਇਆ ਤੇ ਉਹਦੇ 'ਚ ਹਲੇ ਹੁਣੇ ਥੋੜ੍ਹੇ ਜਿਹੇ ਮਹੀਨੇ ਹੋਏ, ਦਿਨ ਹੋਏ ਚਾਲੂ ਹੋਇਆ ਸੀ ਔਰ ਮਾਨਸਾ 'ਚ ਬਿਲਡਿੰਗ ਤਿਆਰ ਹੋ ਗਈ ਹੈ, ਉਹ ਹਲੇ ਚਾਲੂ ਹੋਣਾ।
ਹੂੰ। ਜੀ।
ਉਹਦੇ ਦੇ ਵਿੱਚ ਮੈਨੂੰ ਜਦੋਂ ਡਿਪਾਰਟਮੈਂਟ ਵਾਲਿਆਂ ਨਾਲ ਮੇਰਾ ਤਾਲਮੇਲ ਰਹਿੰਦਾ, ਉਹਨਾਂ ਨੇ ਮੈਨੂੰ ਦੱਸਿਆ ਵੀ ਉਹ ਸਾਹਿਬ ਉਹ ਚਾਲੂ ਹੋ ਗਿਆ।
ਹੂੰ।
ਔਰ ਮੈਂ ਇਸ ਕਰਕੇ ਆਪਣਾ ਫਰਜ਼ ਸਮਝਿਆ ਵੀ ਮੈਂ ਇਹਦੀ ਐਫਰਟਸ ਨਾਲ ਬਣਿਆ, ਮੇਰੀ ਮਿਹਨਤ ਨਾਲ ਬਣਿਆ, ਮੈਂ ਉਹ ਨਾਲੇ ਜਾ ਕੇ ਦੇਖ ਕੇ ਆਵਾਂ ਕਿੱਦਾਂ ਦਾ ਬਣਾਇਆ, ਸਰਕਾਰ ਨੇ ਕੀ ਕੀਤਾ, ਉਹ ਜਿਹੜੇ ਉੱਥੇ ਬਜ਼ੁਰਗ ਆ ਉਹਨਾਂ ਨੂੰ ਮਿਲ ਕੇ ਆਵਾਂ।
ਹੂੰ। ਜੀ।
ਔਰ ਮੈਨੂੰ ਬੜੀ ਤਸੱਲੀ ਤੇ ਖੁਸ਼ੀ ਹੋਈ ਜਦੋਂ ਉੱਥੇ ਮੈਂ ਗਿਆ ਔਰ ਬਹੁਤ ਵਧੀਆ ਬਿਲਡਿੰਗ ਬਣੀ ਹੈ, ਲਗਭਗ ਤਿੰਨ ਏਕੜ ਦੇ ਵਿੱਚ ਬਿਲਡਿੰਗ ਬਣੀ ਆ ਔਰ ਬਹੁਤ ਸੋਹਣੀ ਉਹ 'ਚ ਅਕੋਮੋਡੇਸ਼ਨ ਆ, ਕਮਰੇ ਨੇ, ਡਬਲ ਸਟੋਰੀ ਆ, ਰੈਂਪ ਆ, ਮੈਡੀਕਲ ਟੀਮ ਹੁੰਦੀ ਆ, ਡਾਕਟਰਾਂ ਦੀ ਆਉਂਦੀ ਆ, ਖਾਣ ਪੀਣ ਦਾ ਬਹੁਤ ਵਧੀਆ ਅਰੇਂਜਮੈਂਟ ਆ, ਸਟਾਫ ਆ ਸਾਰਾ ਉਹਨਾਂ ਦਾ, ਲੇਡੀਜ਼ ਵੱਖਰੀਆਂ ਨੇ, ਜੈਂਟਸ ਵੱਖਰੇ ਨੇ।
ਜੀ। ਜੀ।
ਔਰ ਉਹ ਬ- ਬਜ਼ੁਰਗ ਬਹੁਤ ਸੈਟਿਸਫਾਈ ਸਨ ਵੀ ਸਾਨੂੰ ਇੱਥੇ ਬਹੁਤ ਆਰਾਮ ਮਿਲਿਆ, ਕਿਉਂਕਿ ਇਹ ਵਿਚਾਰੇ ਬਜ਼ੁਰਗ ਜਿਹੜੇ ਨੇ, ਜਿਹੜੇ ਜਿਨ੍ਹਾਂ ਦਾ ਬੇਸਹਾਰਾ ਕਹਿ ਲਓ ਜਾਂ ਜਿਨ੍ਹਾਂ ਨੂੰ ਕੋਈ ਬੱਚੇ ਨਹੀਂ ਸਾਂਭਦੇ ਜਾਂ ਜਿਨ੍ਹਾਂ ਦੇ ਬੱਚੇ ਬਾਹਰ ਨੇ, ਇਕੱਲੇ ਰਹਿ ਗਏ, ਕਿਸੇ ਦਾ ਕਿ ਬੀਵੀ ਮਰ ਗਈ, ਕਿਸੇ ਦਾ ਹਸਬੈਂਡ ਮਰ ਗਿਆ, ਉਹ ਵਿਚਾਰੇ ਵਿਡੋ ਵੀ ਨੇ, ਉਹ ਉਹੋ ਜਿਹੇ ਕੇਸਾਂ 'ਚ ਉੱਥੇ ਬੱਚੇ ਜਿਹੜੇ ਜਾਣਗੇ।
ਹੂੰ। ਜੀ।
ਔਰ ਇਹ ਸਮੇਂ ਸਰਕਾਰ ਦੀ ਜ਼ਿੰਮੇਵਾਰੀ ਸੀ, ਸਰਕਾਰ ਨੇ ਅਣਗਹਿਲੀ ਵਰਤ ਰਹੀ ਸੀ, ਪਰ ਮੈਂ ਆਪਣੀ ਜ਼ਿੰਮੇਵਾਰੀ ਸਮਝੀ, ਇਹਦੇ ਖਿਲਾਫ ਹਾਈ ਕੋਰਟ ਗਿਆ।
ਹੂੰ। ਜੀ।
ਹਾਈ ਕੋਰਟ ਚਾਰ ਸਾਢੇ ਚਾਰ ਸਾਲ ਮੈਂ ਇੱਥੇ ਲੜਾਈ ਲੜੀ। ਉਹ ਧੰਨਵਾਦ ਆ ਹਾਈ ਕੋਰਟ ਦਾ, ਚੀਫ ਜਸਟਿਸ ਸਾਹਿਬ ਦਾ, ਉਹਨਾਂ ਬੜੀਆਂ ਸਖਤ ਹਦਾਇਤਾਂ ਕੀਤੀਆਂ, ਸਰਕਾਰਾਂ ਕੋਲ ਹਲਫੀਆ ਬਿਆਨ ਲਏ ਔਰ ਪੰਜਾਬ ਦੇ ਸਾਰੇ ਜ਼ਿਲ੍ਹੇ 'ਚ ਬਣਨੇ ਨੇ, ਮੋਹਾਲੀ ਵਿੱਚ ਵੀ ਬਣਨਾ ਹੈ।
ਹੂੰ। ਹੂੰ।
ਤਿੰਨ ਏਕੜ ਜਗ੍ਹਾ ਜਿਹੜੀ ਹੈ ਡਿਪਾਰਟਮੈਂਟ ਗਮਾਡਾ ਵੱਲੋਂ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਨੂੰ ਦਿੱਤੀ ਗਈ ਹੈ, ਲੇਕਿਨ ਉਹ ਹਾਲੇ ਟ੍ਰਾਂਸਫਰ ਨਹੀਂ ਕੀਤੀ।
ਹੂੰ।
ਉਹਦੇ ਲਈ ਲੜਾਈ ਮੈਂ ਲੜ ਰਿਹਾ। ਜਲਦੀ ਜੇ ਨਾ ਇਹਨਾਂ ਕੀਤੀ ਤੇ ਗਮਾਡਾ ਦੇ ਖਿਲਾਫ ਦੁਬਾਰਾ ਮੈਂ ਮਾਨਹਾਨੀ ਦਾ ਕੇਸ ਵੀ ਪਾਵਾਂਗਾ, ਤਾਂ ਕਿ ਅਸੀਂ ਮੋਹਾਲੀ ਦੇ ਵਿੱਚ ਵੀ ਉੱਦਾਂ ਦਾ ਇੱਕ ਉੱਧਰ ਇੱਕ ਓਲਡ ਏਜ ਹੋਮ ਜਿਹੜਾ ਬਣਾ ਸਕੀਏ।
ਹੂੰ ਵੈਸੇ ਵਾਕਈ ਮੈਂ ਦੇਖਿਆ ਕਿ ਤੁਸੀਂ ਕਾਫੀ ਐਕਟਿਵ ਰਹਿੰਦੇ ਹੋ ਮੋਹਾਲੀ ਦੇ ਵਿੱਚ। ਮੈਂ ਦੇਖਿਆ ਕਿ ਤੁਸੀਂ ਉੱਥੇ ਬਰਨਾਲੇ ਦੇ, ਯਾਨੀ ਤੁਹਾਡੇ ਵੱਲੋਂ ਜਿਹੜਾ ਇਹ ਉਪਰਾਲਾ ਹੈ ਉਹ ਸਾਰੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਰ ਰਹੇ ਹੋ।
ਪੂਰੇ ਪੰਜਾਬ ਵਿੱਚ, ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰ ਤੇ ਬਣਨੇ ਨੇ ਔਰ ਇਹ ਇਹਦੇ ਹਰਿਆਣੇ 'ਚ ਵੀ ਬਣਨੇ ਨੇ, ਹਰਿਆਣੇ 'ਚ ਵੀ ਬਣਨੇ।
ਜੀ। ਹੂੰ।
ਜਦੋਂ ਮੈਂ ਪਟੀਸ਼ਨ ਪਾਈ ਸੀ, ਔਰ ਮੈਂ ਕਿਉਂਕਿ ਲੰਬੇ ਸਮੇਂ ਤੋਂ ਮੋਹਾਲੀ ਦੇ ਲੋਕਾਂ ਦੀ ਸੇਵਾ ਕਰ ਰਿਹਾ, ਮੋਹਾਲੀ ਦਾ ਪਰਮਾਤਮਾ ਦਾ ਆਸ਼ੀਰਵਾਦ, ਲੋਕਾਂ ਦਾ ਆਸ਼ੀਰਵਾਦ, ਮੋਹਾਲੀ ਦੇ ਕਈ ਕੇਸ ਮੈਂ ਹਾਈ ਕੋਰਟ 'ਚ ਪਾਏ ਨੇ, ਜਿਨ੍ਹਾਂ ਸਾਰਿਆਂ ਤੋਂ ਮੈਨੂੰ ਬੜੀ ਸਫਲਤਾ ਮਿਲੀ ਆ।
ਹੂੰ। ਹੂੰ
ਅੱਜ ਵੀ ਮੇਰੇ ਚਾਰ ਕੇਸ ਚੱਲ ਰਹੇ ਨੇ, ਉਹ ਮੋਹਾਲੀ ਦੇ ਲੋਕਾਂ ਦੇ ਨੇ।
ਜੀ
ਬੱਸ ਸਟੈਂਡ ਦਾ ਕੇਸ ਆ, ਥ੍ਰੀ ਵਨ ਦੇ ਕਮਿਊਨਿਟੀ ਸੈਂਟਰ ਕੇਸ ਆ, ਪਾਰਕਿੰਗ ਦਾ ਕੇਸ ਆ, ਬਿਜਲੀ ਬੋਰਡ ਤੋਂ ਪੈਸੇ ਲੈਣ ਦਾ ਕੇਸ ਆ। ਅੱਜ ਚਾਰ ਕੇਸ ਜਿਹੜੇ ਆ ਲੋਕਾਂ ਦੇ ਨੇ, ਮੋਹਾਲੀ ਦੇ ਲੋਕਾਂ ਲਈ ਉਹ ਲੜਾਈ ਮੈਂ ਲੜੀ ਲੜ ਰਿਹਾ।
ਜੀ
ਔਰ ਮੈਂ ਵੈਸੇ ਵੀ ਜਿੱਥੇ ਕਿਤੇ ਮੈਨੂੰ ਕੋਈ ਮੌਕਾ ਮਿਲਦਾ ਮੋਹਾਲੀ ਦੇ ਲੋਕਾਂ ਦੀ ਸੇਵਾ ਕਰਨ ਦੀ, ਉਹ ਮੈਂ ਕੋਸ਼ਿਸ਼ ਕਰਨਾ ਕਰਦਾ। ਔਰ ਪਾਰਟੀ 'ਚ ਮੈਨੂੰ ਬੜਾ ਮਾਣ ਸਤਿਕਾਰ ਜਿਹੜਾ ਉਹ ਮਿਲਦਾ, ਲੋਕ ਬਹੁਤ ਪਿਆਰ ਕਰਦੇ ਨੇ, ਲੋਕਾਂ ਦੀਆਂ ਅਸੀਸਾਂ ਨਾਲ ਹੀ ਇਹ ਸਾਰੀ ਲੜਾਈਆਂ ਮੈਂ ਲੜਦਾ।
ਗੱਲ ਸਹੀ ਹੈ ਜੀ, ਲੋਕਾਂ ਦੀ ਅਸੀਸਾਂ ਦੇ ਨਾਲ ਹੀ ਸਭ ਕੁਝ ਹੁੰਦਾ। ਵੈਸੇ ਵੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਕਿਉਂਕਿ ਹਰ ਕਿਸੇ ਦੀ ਯਾਨੀ ਹੈਲਪ ਕਰਦੇ ਹੋ, ਹਰ ਕੋਈ ਤੁਹਾਡੇ ਕੋਲ ਆਉਂਦਾ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਦੇ ਜਿਹੜੇ ਹਾਲਾਤ ਨੇ, ਜਿਸ ਤਰ੍ਹਾਂ ਹੁਣ ਜ਼ਮੀਨ ਕੁਐਰ ਦੀ ਗੱਲ ਕਰ ਲਈਏ, ਬਹੁਤ ਸਾਰੇ ਕਿਸਾਨ, ਬਹੁਤ ਸਾਰੇ ਆਮ ਲੋਕ ਸੜਕਾਂ ਤੇ ਉਤਰੇ ਹੋਏ ਨੇ, ਕਿ ਇਹ ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਜੇ ਮੈਂ ਗੱਲ ਕਰਾਂ ਇਹ ਲੈਂਡ ਪੂਲਿੰਗ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਸਮਝਦਾ ਇਹ ਸਰਕਾਰ ਹੀ ਜਿਹੜੀ ਆ, ਕਿਉਂਕਿ ਇਹਨਾਂ ਦਾ ਅੱਗਾ ਦੌੜ ਪਿੱਛਾ ਚੌੜ ਆ, ਇਹਨਾਂ ਨੂੰ ਪਤਾ ਸੀ ਮੁੜ ਕੇ ਆਉਣਾ ਨਹੀਂ।
ਜੀ, ਹੂੰ
ਇਹ ਸਿਰਫ ਤੇ ਸਿਰਫ ਪੈਸੇ ਲੁੱਟਣ ਵਾਸਤੇ ਸਕੀਮਾਂ ਕੋਈ ਨਾ ਕੋਈ ਨਵੀਆਂ ਲੱਭਦੇ ਨੇ।
ਜੀ।
ਲੈਂਡ ਪੂਲਿੰਗ ਜਿਹੜੀ ਆ ਉਹ ਬਹੁਤ ਵੱਡਾ ਸਕੈਮ ਆ, ਪੰਜਾਬ ਦਾ ਸਭ ਤੋਂ ਵੱਡਾ ਸਕੈਮ ਆ। ਇਹਨਾਂ ਨੇ ਪੰਜਾਬ ਦਾ ਜ਼ਮੀਨਾਂ ਕਿਸਾਨਾਂ ਦੀਆਂ ਖੋਹ ਕੇ, ਧੋਖਾ ਕਰਕੇ ਇਹ ਵੇਚ ਜਾਣੀਆਂ ਨੇ।
ਹੂੰ
ਵੇਚ ਕੇ ਪੈਸੇ ਕੋਈ ਆਪ ਲੈ ਜਾਣੇ ਨੇ, ਕੋਈ ਲੋਕਾਂ ਨੂੰ ਉੱਥੇ ਕਰੋਨਾ ਕਰੋੜਾਂ ਜਿਹਨੂੰ ਵੇਚ ਜਾਣਗੇ, ਉਹ ਮੁੜ ਕੇ ਪਲਾਟ ਕੱਟ ਕੇ ਲੈਣਗੇ ਲੋਕੀ, ਲੋਕਾਂ ਕੋਲ ਪੈਸੇ ਉਹ ਠੱਗ ਲੈਣਗੇ। ਆਮ ਪਬਲਿਕ ਜਿਹੜੀ ਉਹਦੇ ਨਾਲ ਬਹੁਤ ਹਰਾਸਮੈਂਟ ਹੋਏਗੀ, ਕਿਉਂਕਿ ਇਹ ਕਾਹਲੀ ਵਿੱਚ ਬਹੁਤ ਕੰਮ ਕਰ ਰਹੇ ਨੇ।
ਹੂੰ
ਹਾਲੇ ਤੇ ਅੱਗਾ ਜਿਹੜਾ ਕਰਨ ਤੋਂ ਪਹਿਲਾਂ ਜਿਹੜਾ ਮੋਹਾਲੀ ਦਾ ਪੁਰਾਣਾ ਸੈਕਟਰ ਜਿਹੜਾ ਡਿਵੈਲਪ ਹੋਏ ਨੇ, ਜਿਹਦੇ 'ਚ ਸੈਂਕੜੇ ਏਕੜ ਜਗ੍ਹਾ ਪਈ ਆ, ਜੇ ਉਹ ਡਿਵੈਲਪ ਕਰਨਾ ਉਹਨੂੰ ਹਾਲੇ ਦਸ ਸਾਲ ਚਾਹੀਦੇ ਨੇ, ਉਹ ਉਸ ਤੋਂ ਅੱਗੇ ਜਾਣ ਨੂੰ ਫਿਰਦੇ ਨੇ, ਕਿਉਂਕਿ ਇਹਨਾਂ ਦਾ ਕੋਈ ਵਿਜ਼ਨ ਨਹੀਂ ਹੈਗਾ।
ਜੀ, ਹੂੰ
ਅੱਜ ਲਾਅ ਐਂਡ ਆਰਡਰ ਦਾ ਕੀ ਹਾਲ ਆ, ਥਾਂ ਥਾਂ ਗੋਲੀਆਂ ਚੱਲਣੀਆਂ ਨੇ, ਕੋਈ ਇਨਵੈਸਟਮੈਂਟ ਨਹੀਂ ਆ ਰਹੀ।
ਹੂੰ
ਅੱਜ ਨਸ਼ਿਆਂ ਦੀ ਗੱਲ ਕਰ ਰਹੇ, ਅੱਜ ਮੈਂ ਹੁਣੇ ਸੀ ਵੀ ਟੀ ਵੀ ਦੇਖ ਰਿਹਾ ਸੀ, ਇੱਕ ਨੌਜਵਾਨ ਮੁੰਡਾ ਫੌਜੀ ਛੁੱਟੀ ਆਇਆ ਸੀ, ਅੱਜ ਹਾਲੇ ਤਿੰਨ ਦਿਨ ਹੋਏ ਸਨ ਘਰ ਨੂੰ ਆਏ ਨੂੰ।
ਹੂੰ ਹੂੰ ਜੀ
ਹਾਂਜੀ, ਉਹ ਚਿ ਉਹਨੂੰ ਨਾਲ ਕੋਈ ਲੈ ਗਏ ਮੁੰਡੇ ਤੋਂ ਚਿੱਟਾ ਦਿੱਤਾ ਉਹਨੂੰ, ਚਿੱਟੇ ਨਾਲ ਮੁੰਡਾ ਫੌਜੀ ਮੁੰਡਾ ਸਾਢੇ ਛੇ ਫੁੱਟ ਦਾ ਮਰ ਗਿਆ ਵਿਚਾਰਾ।
ਜੀ।
ਹਾਂਜੀ, ਔਰ ਮੈਂ ਹੈਰਾਨ ਆ ਇਹ ਸਰਕਾਰ ਨੂੰ ਵੀ ਝੂਠੇ ਸਿਰਫ ਐਡਵਰਟਾਈਜ਼ਮੈਂਟ ਦੀ ਗੱਲਾਂ ਨੇ, ਸੜਕਾਂ ਦੇ ਬੋਰਡ, WhatsApp ਨੰਬਰਾਂ ਦੇ ਲਈ ਕਰੋੜਾਂ ਅਰਬਾਂ ਰੁਪਏ ਖਰਚ ਛੱਡਿਆ ਪਿਆ, WhatsApp number ਇੱਥੇ ਸਾਨੂੰ ਇਨਫੋਰਮੇਸ਼ਨ ਦਿਓ।
ਹੂੰ
ਉਹ ਯਾਰ ਤੁਸੀਂ ਇਨਫੋਰਮੇਸ਼ਨ ਤੁਹਾਨੂੰ ਕੋਲ, ਜੇ ਇਨਫੋਰਮੇਸ਼ਨ ਤੁਹਾਡੇ ਕੋਲ ਨਹੀਂ ਹੈਗੀ, ਕੌਣ ਤਸਕਰ ਆ, ਕੌਣ ਸਮਗਲਰ ਆ, ਤੁਸੀਂ ਇਹ ਕੀ ਕਹੇ, ਇਹ ਸਭ ਬੁੱਧੂ ਬਣਾ ਰਹੇ ਨੇ ਲੋਕਾਂ ਨੂੰ।
ਹੂੰ
ਇਸ ਕਰਕੇ ਕਿਉਂਕਿ ਇਹ ਸਰਕਾਰ ਸਿਰਫ ਤੇ ਸਿਰਫ ਮਸ਼ਹੂਰੀਆਂ ਦੀ ਸਰਕਾਰ ਆ, ਕੋਈ ਗਰਾਊਂਡ ਤੇ ਕੰਮ ਨਹੀਂ ਇਹਨਾਂ ਕੋਲ। ਗਰਾਊਂਡ ਤੇ ਲੈ ਭਾਵੇਂ, ਕਿਉਂਕਿ ਉਹਦਾ ਕਾਰਨ ਕੀ ਆ, ਵੀ ਇਹ ਪੰਜਾਬੀ ਚਲਾ ਨਹੀਂ ਰਹੇ, ਦਿੱਲੀ ਦਿੱਲੀ ਦੀ ਟੀਮ ਸਾਰੀ ਚਲਾ ਰਹੀ ਹੈ ਤੁਹਾਨੂੰ ਸਾਰਿਆਂ ਨੂੰ।
ਪਰ ਪਰ ਕਿਸ ਤਰ੍ਹਾਂ, ਪਰ ਇਹ ਵੀ ਤਾਂ ਹੈ ਨਾ, ਜਿਸ ਤਰੀਕੇ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਨੇ ਘਰ ਢਾਏ ਜਾ ਰਹੇ ਨੇ, ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਇਹ ਕਹਿੰਦੇ, ਇਹ ਤਾਂ ਕਹਿੰਦੇ ਨੌਕਰੀਆਂ ਵੀ ਦਿੱਤੀਆਂ ਜਾ ਰਹੀਆਂ, ਘਰ ਢਾਏ ਜਾ ਰਹੇ ਨੇ, ਇਨਕਾਊਂਟਰ ਕੀਤੇ ਜਾ ਰਹੇ ਜਿਹੜੇ ਉਹ ਕਰ ਰਹੇ ਨੇ।
ਉਹ ਯਾਰ ਇਹ ਸਭ ਡਰਾਮੇਬਾਜ਼ੀ ਆ। ਕਿਹੜਾ ਘਰ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਢਾਇਆ? ਜਿਹੜੇ ਘਰ ਢਾਏ ਨੇ, ਕਿਤੇ ਉਹ ਨਜਾਇਜ਼ ਕਬਜ਼ੇ ਨੇ, ਉਹ ਘਰ ਢਾਹ ਕੇ ਇਹਨਾਂ ਨੇ ਸ਼ੋਅ ਕਰਤੇ ਨੇ।
ਹੂੰ ਹੂੰ
ਕਿਤੇ ਨੇ ਕਿਸੇ ਕਿਸੇ ਦਾ ਕੋਈ ਝਗੜਾ ਸੀ, ਉਹ ਢਾਹ ਕੇ ਕਰਤੇ ਨੇ।
ਹੂੰ
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਗੱਲ ਜਿਹੜੀ ਇਹ ਗੱਲ ਕਰਦੇ ਨੇ, ਉਹ ਜੇ ਭਾਜੀ ਜੇ ਘਰ ਢਾਇਆ ਗੱਲ ਨਹੀਂ ਬਣਨੀ, ਗੱਲ ਗੱਲ ਬਣਨੀ ਹੈ ਉਹਨਾਂ ਦੀ ਉਹਨਾਂ ਨੂੰ ਫੜਿਆ, ਉਹਨਾਂ ਦੀ ਚੇਨ ਤੋੜਨ ਤੋਂ।
ਹੂੰ ਹੂੰ
ਚੇਨ ਤੇ ਇਹਨਾਂ ਕੋਲ ਟੁੱਟੀ ਨਹੀਂ। ਇਹ ਛੋਟੇ ਛੋਟੇ ਵਿਚਾਰੇ ਜਿਹੜੇ ਖਾਣ ਖਾਣ ਵਾਲੇ ਨੇ, ਉਹ ਤੇ ਅੱਗੇ ਮਰੇ ਪਏ ਨੇ, ਉਹਨਾਂ ਦੇ ਮਾਂ ਪਿਓ ਮਰੇ ਪਏ ਨੇ, ਉਹਨਾਂ ਦੇ ਬੱਚੇ ਮਰੇ ਪਏ ਨੇ, ਉਹਨਾਂ ਦੀ ਬੀਵੀ ਮਰੀ ਪਈ ਆ ਵੀ ਸਾਡਾ ਮੁੰਡਾ, ਸਾਡਾ ਹਸਬੈਂਡ, ਸਾਡਾ ਪਿਓ ਇਹ ਕਿਹੜੇ ਕੰਮ 'ਚ ਪੈ ਗਿਆ।
ਹੂੰ
ਉਹਨਾਂ ਨੂੰ ਸਹਾਰਾ ਦੇਣ ਦੀ ਬਜਾਏ ਉਸ ਉਹਨਾਂ ਦਾ ਘਰ ਤੋੜ ਕੇ ਕੋਈ ਮਸਲਾ ਹੱਲ ਨਹੀਂ ਹੋਣਾ। ਗੱਲ ਇਹ ਹੈ ਵੀ ਕਿਉਂ ਲੱਗੇ, ਉਹਨਾਂ ਨੇ ਕਿਉਂ ਖਾਧਾ, ਕਿੱਥੇ ਉਹ ਉਹਦੀ ਲੋੜ ਆ। ਉਹਨਾਂ ਦਾ ਹੋਸਪਿਟਲ ਖੋਲ੍ਹਣ, ਕੋਈ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਖੋਲ੍ਹਣ ਜਾਂ ਉਹਨਾਂ ਨੂੰ ਕੋਈ ਰੁਜ਼ਗਾਰ ਦੇਣ। ਪਰ ਇਹ ਸਰਕਾਰ ਸਿਰਫ ਤੇ ਸਿਰਫ ਪਰਚੇ ਦੇ ਕੇ ਆਪਣੀਆਂ ਫਿਗਰਾਂ ਰਾਹੀਂ ਗੱਲ ਕਰ ਰਹੀ ਹੈ।
ਹੂੰ
ਗਰਾਊਂਡ ਜ਼ੀਰੋ ਤੁਹਾਨੂੰ ਵੀ ਪਤਾ ਨਸ਼ਾ ਅੱਜ ਵੀ ਵਿਕਦੇ ਆ।
ਪਰ ਕਿਤੇ ਨਾ ਕਿਤੇ ਉਹ ਇਹ ਵੀ ਗੱਲਾਂ ਕਰਦੇ ਨੇ, ਕਹਿੰਦੇ ਕਿ ਅਸੀਂ ਵੱਡਾ ਜਰਨੈਲ ਫੜਿਆ। ਹੁਣ ਯਾਨੀ ਬਿਕਰਮ ਸਿੰਘ ਮਜੀਠੀਆ ਦੀ ਅਗਰ ਗੱਲ ਕਰੀਏ, ਉਹ ਤਾਂ ਬੜੇ ਯਾਨੀ ਸੈਸ਼ਨ ਦੇ ਵਿੱਚ ਵੀ ਗੱਲਾਂ ਉੱਠੀਆਂ ਨੇ ਕਿ ਸਾਡੀ ਬੀਬੀਆਂ ਤੇ ਹੁਣ ਜਿਹੜੀ ਰੰਗਲੀ ਚੁੰਨੀਆਂ ਸੀ ਉਹ ਚਿੱਟੀਆਂ ਬਣਾ ਦਿੱਤੀਆਂ, ਵੀ ਅਸੀਂ ਵੱਡਾ ਜਰਨੈਲ ਫੜ ਲਿੱਤਾ। ਕਿਤੇ ਨਾ ਕਿਤੇ ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ।
ਉਹ ਦੇਖੋ ਗੱਲ ਪਤਾ ਕੀ ਆ, ਉਹ ਤੇ ਇਹਨਾਂ ਸਾਢੇ ਤਿੰਨ ਸਾਲ ਦਾ ਇਹਨਾਂ ਕੋਲ ਕੁਝ ਹੋਇਆ ਨਹੀਂਗਾ।
ਹੂੰ
ਉਹ ਤੇ ਹੁਣ ਇਹਨਾਂ ਨੇ ਜਦੋਂ ਇਲੈਕਸ਼ਨ ਨੇੜੇ ਆਉਣ ਲੱਗਾ ਕਰਨ ਲੱਗੇ ਨੇ।
ਜੀ।
ਪਰ ਜੇ ਉਹ ਜਦੋਂ ਕੋਰਟ 'ਚ ਕੇਸ ਆ, ਕੋਰਟ 'ਚ ਕੇਸ ਆਏਗਾ, ਪਤਾ ਲੱਗੇਗਾ ਕੀ ਹੈਗਾ ਕੀ ਨਹੀਂ ਹੈਗਾ।
ਹੂੰ
ਪਰ ਮੈਂ ਸਮਝਦਾ ਉਹਦੇ 'ਚ ਵੀ ਇਹਨਾਂ ਨੇ ਬਹੁਤ ਡਿਲੇ ਕੀਤਾ। ਜੋ ਕੋਰਟਾਂ ਨੇ ਜੇ ਉਹਨਾਂ ਨੇ ਕੋਈ ਕਾਜ ਕਸੂਰਵਾਰ ਹੋਏਗਾ, ਜੋ ਸਜ਼ਾ ਮਿਲਣੀ ਚਾਹੀਦੀ ਆ।
ਹੂੰ
ਪਰ ਇਹਦੇ 'ਚ ਕਈ ਐਂਗਲ ਨੇ, ਇਹ ਸਾਰੇ ਐਂਗਲਾਂ ਤੋਂ ਕੰਮ ਕਰਨ ਦੀ ਲੋੜ ਆ। ਇਕੱਲੀ ਮਜੀਠੀਆ ਸਾਹਿਬ ਨੂੰ ਫੜਨ ਕੇ ਗੱਲ ਨਹੀਂ ਹੋਣੀ, ਇਹਦੇ ਤੇ ਬਾਕੀ ਐਂਗਲਾਂ ਤੋਂ ਵੀ ਕੰਮ ਕਰਨ ਦੀ ਲੋੜ ਆ।
ਹੂੰ ਅੱਛਾ, ਤੁਸੀਂ ਯਾਨੀ ਜਿੱਦਾਂ ਗੱਲ ਕਰ ਲਈਏ ਦੋ ਹਜ਼ਾਰ ਸਤਾਈ ਆ ਰਿਹਾ ਹੈ, ਵੋਟਾਂ ਦੀ ਕਿੱਦਾਂ ਤਿਆਰੀਆਂ ਚੱਲ ਰਹੀਆਂ? ਕਿਉਂਕਿ ਲੋਕ ਤੁਹਾਨੂੰ ਬਹੁਤ ਸਾਰਾ ਪਿਆਰ ਵੀ ਦਿੰਦੇ ਨੇ ਕਿ ਹੁਣ ਲੋਕ ਤੁਹਾਨੂੰ ਪਸੰਦ ਵੀ ਕਰਦੇ ਨੇ। ਆਉਣੇ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਰਹੇਗਾ ਕਿ ਲੱਗਦਾ ਹੈ ਕਿ ਬੇਦੀ ਸਾਹਿਬ ਹੁਣ ਆਉਣੇ ਵਾਲੀ ਦੋ ਹਜ਼ਾਰ ਸਤਾਈ ਦੀ ਵੋਟਾਂ ਦੇ ਵਿੱਚ ਐਮਐਲਏ ਦਾ ਇਲੈਕਸ਼ਨ ਲੜੇਗਾ?
ਦੇਖੋ ਇਹ ਤੇ ਪਰਮਾਤਮਾ ਦੇ ਵੱਸ ਆ ਜਾਂ ਪਾਰਟੀ ਦੇ ਵੱਸ ਆ।
ਹੂੰ
ਬਾਕੀ ਜ਼ਰੂਰ ਆ, ਕੋਸ਼ਿਸ਼ ਪੂਰੀ ਆ, ਦਾਅਵਾ ਕੀਤਾ ਪਾਰਟੀ ਦੇ, ਚੋਣ ਲੜਾਂਗੇ ਔਰ ਚੋਣ ਜਿੱਤ ਕੇ ਲੜ ਕੇ ਜਿੱਤ ਕੇ ਪਾਰਟੀ ਦੀ ਝੋਲੀ ਵੀ ਪਾਵਾਂਗੇ।
ਹੂੰ ਹੂੰ
ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ। ਮੈਂ ਪੂਰੇ ਹਲਕੇ 'ਚ ਜਾ ਰਿਹਾ, ਪਿੰਡ ਪਿੰਡ ਜਾ ਰਿਹਾ, ਲੋਕਾਂ ਦੇ ਘਰ ਘਰ ਜਾ ਰਿਹਾ, ਹਰ ਇੱਕ ਨੂੰ ਮਿਲ ਰਿਹਾ ਔਰ ਲੋਕਾਂ ਦਾ ਬੜਾ ਲੰਬਾ ਸਮਾਂ ਮੈਨੂੰ ਹੋ ਗਿਆ। ਪਾਰਟੀ ਦਾ ਵਫਾਦਾਰ ਸਿਪਾਹੀ ਆ ਮੈਂ, ਕਦੀ ਪਾਰਟੀ ਛੱਡੀ ਨਹੀਂ, ਕਦੀ ਪਾਰਟੀ ਨੂੰ ਧੋਖਾ ਨਹੀਂ ਦਿੱਤਾ, ਪਾਰਟੀ ਦੇ ਕਦੀ।
ਜੀ।
ਪਾਰਟੀ ਨੂੰ ਕੋਈ ਧੋਖਾ ਨਹੀਂ ਦਿੱਤਾ ਔਰ ਆਸ ਹੈ ਇਸ ਵਾਰ, ਕਿਉਂਕਿ ਪਾਰਟੀ ਨਵਿਆਂ ਚਿਹਰਿਆਂ ਨੂੰ ਮੌਕਾ ਦੇਣ ਦਾ ਫੈਸਲਾ ਕਰਦੀ ਆ ਔਰ ਉਹਦੇ ਨਵਿਆਂ ਚਿਹਰਿਆਂ ਦੇ ਵਿੱਚ ਮੋਹਾਲੀ ਦੇ ਵਿੱਚ ਮੇਰਾ ਦਾਅਵਾ ਜਿਹੜਾ ਵਾ ਉਹ ਸਟਰੋਂਗ ਆ ਔਰ ਮੈਨੂੰ ਆਸ ਤੇ ਭਰੋਸਾ ਵਾ ਪਾਰਟੀ ਮੇਰੇ ਤੇ ਵਿਸ਼ਵਾਸ ਕਰੇਗੀ ਔਰ ਅਹ, ਕੀ ਮੌਕਾ ਦੇਵੇਗੀ ਲੋਕਾਂ ਦੀ ਸੇਵਾ ਕਰਨ ਦਾ।
ਜੀ। ਜੀ। ਹੂੰ।
ਔਰ ਉਹਦੇ ਨਾਲ ਲੋਕਾਂ ਦੀ ਲੋਕਾਂ ਦਾ ਵੀ ਮੈਨੂੰ ਬਹੁਤ ਪਿਆਰ ਮਿਲ ਰਿਹਾ।
ਹੂੰ।
ਲੋਕਾਂ 'ਚ ਇਸ ਗੱਲ ਦੀ ਹੁਣ ਗੱਲ ਆ ਵੀ ਨਵਾਂ ਚਿਹਰਾ ਜਿਹੜਾ ਉਹ ਆਵੇ ਔਰ ਪਾਰਟੀ ਸਰਕਾਰ ਜਿਹੜੀ ਆ, ਲੋਕ ਕਾਂਗਰਸ ਵੱਲ ਦੇਖਦੇ ਪਏ ਨੇ, ਕਾਂਗਰਸ ਦੀ ਸਰਕਾਰ ਬਣਨੀ ਆ ਔਰ ਉਹਦੇ ਵਾਸਤੇ ਪੂਰੀ ਤਿਆਰੀ ਆ।
ਜੀ।
ਆਪਾਂ ਇਲੈਕਸ਼ਨ ਵਾਸਤੇ ਵੀ ਤਿਆਰੀ ਕਰ ਰਹੇ ਆ, ਪਾਰਟੀ ਲਈ ਸੇਵਾ ਵੀ ਕਰ ਰਹੇ ਹਾਂ, ਜਿੱਥੇ ਪਾਰਟੀ ਡਿਊਟੀ ਲਾਉਂਦੀ ਆ। ਹੁਣ ਬਲਾਚੌਰ ਤੇ ਨਵਾਂ ਸ਼ਹਿਰ ਲਾਈ, ਉੱਥੇ ਵੀ ਕੰਮ ਕਰ ਰਹੇ ਆ ਔਰ ਮੋਹਾਲੀ ਵਿੱਚ ਵੀ ਮੈਂ ਪੂਰਾ ਹਲਕੇ ਵਿੱਚ ਵੀ ਲੋਕਾਂ ਵਿੱਚ ਵੀ ਵਿਚਰ ਰਹੇ ਆ, ਲੋਕਾਂ ਦਾ ਪਿਆਰ ਵੀ ਬਹੁਤ ਮਿਲ ਰਿਹਾ।
ਹੂੰ। ਹੂੰ।
ਮੈਨੂੰ ਆਸ ਆ ਵੀ ਐਤਕੀ ਪਰਮਾਤਮਾ ਦੀ ਵੀ ਕਿਰਪਾ ਹੋਵੇਗੀ ਤੇ ਲੋਕਾਂ ਦਾ ਆਸ਼ੀਰਵਾਦ ਵੀ ਜਿਹੜਾ ਉਹ ਮਿਲੇਗਾ।
ਅੱਛਾ ਬੇਦੀ ਸਾਹਿਬ, ਅਗਰ ਤੁਹਾਨੂੰ ਪਾਰਟੀ ਯਾਨੀ ਮੋਹਾਲੀ ਤੋਂ ਟਿਕਟ ਦਿੰਦੀ ਹੈ, ਅਗਰ ਮੰਨ ਲਓ ਕਿ ਟਿਕਟ ਮਿਲ ਜਾਂਦੀ ਹੈ, ਤਾਂ ਪਹਿਲ ਦੇ ਆਧਾਰ ਦੇ ਵਿੱਚ ਤੁਸੀਂ ਲੋਕਾਂ ਦੇ ਕਿਹੜੇ ਕੰਮ ਕਰੇ? ਕਿਉਂਕਿ ਲੋਕਾਂ ਦੇ ਤਾਂ ਮੋਹਾਲੀ ਦੇ ਵਿੱਚ, ਚਾਹੇ ਪੰਜਾਬ ਦੀ ਗੱਲ ਕਰੇ, ਬਹੁਤ ਸਾਰੇ ਇਦਾਂ ਦੇ ਕੰਮ ਨੇ, ਹਾਲਾਂਕਿ ਤੁਸੀਂ ਉੱਦਾਂ ਵੀ ਕਰਦੇ ਹੀ ਰਹਿੰਦੇ ਹੋ ਲੋਕਾਂ ਦੇ ਕੰਮ। ਅਗਰ ਐਮਐਲਏ ਦੀ ਟਿਕਟ ਤੁਹਾਨੂੰ ਮਿਲ ਜਾਂਦੀ ਹੈ, ਐਮਐਲਏ ਬਣ ਜਾਂਦੇ ਹੋ, ਫਿਰ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਰਹੇਗਾ?
ਦੇਖੋ, ਉਹ ਉਹ ਤੇ ਪਰਮਾਤਮਾ ਦਾ ਮੌਕਾ ਦੇਵੇ, ਲੋਕਾਂ ਦਾ ਪਿਆਰ ਮਿਲੇ, ਕਿਉਂਕਿ ਮੈਨੂੰ ਮੋਹਾਲੀ ਦੇ ਹਰ ਟੋਏ ਤੋਂ ਲੈ ਕੇ ਨੁੱਕਰ ਤੱਕ ਦੀ ਮੁਸ਼ਕਲ ਦਾ ਪਤਾ।
ਹੂੰ। ਜੀ।
ਮੈਂ ਇੱਥੇ ਮੋਹਾਲੀ ਮੇਰੇ ਹੱਥਾਂ 'ਚ ਹੀ ਬਣਿਆ ਔਰ ਅੱਜ ਵੀ ਮੋਹਾਲੀ ਦਾ ਇਕੱਲਾ ਬੰਦਾ ਮੈਂ ਜਦ ਲੜਾਈਆਂ ਇੰਨੀਆਂ ਲੜਨ ਡਿਆ ਵਾਂ।
ਹੂੰ।
ਅੱਜ ਜੇ ਪਾਣੀ ਮੋਹਾਲੀ ਨੂੰ ਕਜੌਲੀ ਦਾ ਦਵਾਇਆ, ਉਹ ਮੇਰੀ ਮੈਂ ਸਾਢੇ ਸੱਤ ਸੌ ਕਰੋੜ ਰੁਪਏ ਲਵਾਇਆ, ਹਾਈ ਕੋਰਟ 'ਚ ਲੜਾਇਆ ਦੀ ਲੜਾਈ ਲੜੀ। ਅੱਜ ਬੱਸ ਸਟੈਂਡ ਦੀ ਲੜਾਈ ਲੜ ਰਹੇ ਹਾਂ, ਅੱਜ ਜੇ ਆਪਣਾ ਪਾਰਕਿੰਗ ਦੀ ਲੜਾਈ ਲੜ ਲੜ ਰਹੇ ਹਾਂ, ਹਾਈ ਕੋਰਟ ਤੱਕ ਜਾ ਰਹੇ ਹਾਂ।
ਹੂੰ। ਹੂੰ।
ਮੈਨੂੰ ਇਹ ਪਤਾ ਸਮੱਸਿਆਵਾਂ ਦਾ। ਅੱਜ ਸਿਟੀ ਬੱਸ ਸਰਵਿਸ ਨਹੀਂ ਹੈਗੀ, ਸਭ ਤੋਂ ਵੱਡੀ ਸਮੱਸਿਆ ਸੀ ਆਉਣ ਵਾਲਾ ਸਮੇਂ ਦੀ ਮੋਹਾਲੀ ਦੀ ਮੰਗ ਆ ਸਿਟੀ ਬੱਸ ਸਰਵਿਸ। ਅੱਜ ਤੁਸੀਂ ਮੋਹਾਲੀ ਵੇਖੋ, ਮੋਹਾਲੀ ਦੇ ਵਿੱਚ ਬ- ਐਡਾ ਵੱਡਾ ਹੋ ਗਿਆ ਏਅਰਪੋਰਟ ਬਣ ਗਿਆ, ਬੱਸ ਸਟੈਂਡ ਨਹੀਂ ਬਣਿਆ।
ਹੂੰ।
ਔਰ ਇਹਦੇ ਚ ਸਿਟੀ ਬੱਸ ਸਰਵਿਸ ਤੋਂ ਲੈ ਕੇ ਮੈਡੀਕਲ ਤੋਂ ਲੈ ਕੇ ਨਵੇਂ ਯੂਥ ਨੂੰ ਕਿੱਦਾਂ ਕਰਨਾ, ਉਹ ਸਾਰੇ ਮੇਰੇ ਮਤਲਬ ਅਹ, ਉਹ ਪਲਾਨ ਨੇ। ਉੱਪਰ ਸਮਾਂ ਆਏਗਾ, ਪਾਰਟੀ ਦੀਆਂ ਗਾਈਡਲਾਈਨਾਂ ਮੁਤਾਬਕ, ਲੋਕਾਂ ਦੇ ਪਿਆਰ ਮੁਤਾਬਕ ਹਰ ਮਸਲੇ ਦਾ ਹੱਲ ਵੀ ਹੋਵੇਗਾ। ਔਰ ਕਾਂਗਰਸ ਪਾਰਟੀ ਹੀ ਇੱਕ ਇੱਕ ਉਹ ਪਾਰਟੀ ਆ ਜਿਹਦੇ ਵਿੱਚ ਮੋਹਾਲੀ ਦਾ ਵਿਕਾਸ ਹੋਇਆ।
ਹੂੰ।
ਮੋਹਾਲੀ ਤਹਿਸੀਲ ਕਾਂਗਰਸ ਨੇ ਬਣਾਈ, ਮੋਹਾਲੀ ਜ਼ਿਲ੍ਹਾ ਕਾਂਗਰਸ ਨੇ ਬਣਾਇਆ, ਮੋਹਾਲੀ ਜਿਹੜਾ ਵਾ ਇਹ ਪਹਿਲਾਂ ਨਗਰ ਨ- ਕੌਂਸਲ ਮੋਹਾਲੀ ਨੇ ਕਾਂਗਰਸ ਕਾਂਗਰਸ ਨੇ ਬਣਾਈ। ਔਰ ਇਸ ਕਰਕੇ ਸਾਰਾ ਮੈਂ ਸਮਝਦਾ ਇਹ ਮੋਹਾਲੀ ਗਿਆਨੀ ਜੈਲ ਸਿੰਘ ਦਾ ਵਸਾਇਆ ਹੋਇਆ ਸ਼ਹਿਰ ਹੈ, ਕਾਂਗਰਸ ਪਾਰਟੀ ਦੇ ਵਸਾਇਆ ਸ਼ਹਿਰ ਆ।
ਹੂੰ।
ਉਦੋਂ ਬੜਾ ਸੁਪਨਾ ਸੀ ਗਿਆਨੀ ਜੀ ਦਾ, ਇਸ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਰੱਖਿਆ ਸੀ ਇਹਦਾ ਨਾਂ ਵੀ। ਔਰ ਮੈਨੂੰ ਆਸ ਆ ਵੀ ਮੋਹਾਲੀ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਹੀ ਨਹੀਂ, ਨਾਰਥ ਇੰਡੀਆ ਦਾ ਸਭ ਤੋਂ ਵਧੀਆ ਸ਼ਹਿਰ ਬਣੇਗਾ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ।
ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਇਹ ਸੀ ਜੀ ਆਪਣੇ ਨਾਲ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ ਜੋ ਅੱਜ ਪੰਜਾਬ ਦੇ ਮਸਲੇ ਅੱਜ ਚੱਲ ਰਹੇ ਨੇ ਉਹਨਾਂ ਦੇ ਬਾਰੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਸਿੰਘ ਦੇ ਨਾਲ sonu jhnsla ਦੀ ਰਿਪੋਰਟ, ਮੋਹਾਲੀ। ਸਤਿ ਸ਼੍ਰੀ ਅਕਾਲ।